ਇੱਥੇ ਆ ਕੇ ਕੁਝ ਵੀ ਮੰਗਣ ਦੀ ਲੋੜ ਨਹੀਂ ਪੈਂਦੀ। ਇਹ ਤੇ ਬਿਨ ਬੋਲਿਆਂ ਸਭ ਕੁਛ ਜਾਣਦਾ, ਕਿਸ ਆਗੈ ਕੀਚੈ
ਅਰਦਾਸ।
ਇੱਥੇ ਆ ਕੇ ਮੰਗਣ ਦੀ ਲੋੜ ਨਹੀਂ ਹੈ, ਕੁਝ ਵੀ ਕਹਿਣ ਦੀ ਲੋੜ ਨਹੀਂ ਹੈ। ਜੇ ਦੁਨੀਆ ਦੇ ਲੋਕਾਂ ਤੋਂ ਕੋਈ ਵਸਤੂ ਲੈਣੀ ਹੈ ਤੇ ਸਾਨੂੰ ਹੱਥ ਅੱਡਣਾ ਪੈਂਦਾ, ਮੰਗਣਾ ਪੈਂਦਾ, ਲੇਕਿਨ ਇਹਨਾਂ ਨੇ ਸਾਨੂੰ ਬਿਨਾਂ ਮੰਗਿਆਂ ਤੋਂ ਹੀ ਸਭ ਕੁਝ ਦੇ ਦੇਣਾ ਹੈ। ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਜਿਵੇਂ ਮਾਤਾ ਪਿਤਾ ਨੂੰ ਪਤਾ ਹੈ ਵੀ ਸਾਡੇ ਬੱਚੇ ਨੂੰ ਕਿਹੜੇ ਵੇਲੇ ਕਿਹੜੀ ਵਸਤੂ ਦੀ ਲੋੜ ਹੈ, ਮਾਤਾ ਪਿਤਾ ਆਪਣੇ ਬੱਚਿਆਂ ਨੂੰ ਉਹ ਵਸਤੂਆਂ ਲੈ ਕੇ ਦਿੰਦੇ ਹੈ। ਜਦੋਂ ਬੱਚਾ ਰੋਂਦਾ ਹੈ, ਮਾਂ ਜਾਣਦੀ ਹੈ ਵੀ ਇਹ ਕਿਉਂ ਰੋਂਦਾ ਹੈ, ਇਹਨੂੰ ਭੁੱਖ ਲੱਗੀ ਹੈ ਜਾਂ ਵੈਸੇ ਹੀ ਹੈ। ਜਦੋਂ ਬੱਚੇ ਨੂੰ ਭੁੱਖ ਲੱਗਦੀ ਹੈ, ਮਾਂ ਨੂੰ ਪਤਾ ਲੱਗ ਜਾਂਦਾ ਹੈ। ਇਦਾਂ ਹੀ ਸੱਚੇ ਪਾਤਸ਼ਾਹ ਜੀ ਵੀ ਸਭ ਕੁਝ ਜਾਣਦੇ ਆ। ਇੱਥੇ ਆ ਕੇ ਮੰਗਣ ਦੀ ਲੋੜ ਨਹੀਂ ਹੈ, ਇਹਨਾਂ ਨੇ ਤੈਨੂੰ ਬਿਨਾਂ ਮੰਗਿਆਂ ਤੋਂ ਹੀ ਸਭ ਕੁਝ ਦੇ ਦੇਣਾ ਹੈ। ਲੇਕਿਨ ਸਾਨੂੰ ਮੰਗਣ ਦੀ ਜਾਂਚ ਹੋਣੀ ਚਾਹੀਦੀ ਹੈ। ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ ਜੀ।
ਤੂੰ ਸੱਚੇ ਪਾਤਸ਼ਾਹ ਜੀਆਂ ਦੇ ਕੋਲ ਆ ਕੇ ਹੱਥ ਜੋੜ ਕੇ ਖੜਾ ਹੋ ਜਾ, ਬਸ ਸੱਚੇ ਪਾਤਸ਼ਾਹ ਜੀਆਂ ਨੇ ਸਾਡੇ ਮਨ ਦੀ ਭਾਵਨਾ ਨੂੰ ਫਲ ਲਾ ਦੇਣਾ। ਕਿਉਂਕਿ ਮਨ ਵਿੱਚ ਭਾਵਨਾ ਹੋਵੇ, ਸ਼ਰਧਾ ਹੋਵੇ, ਭਾਵਨਾ ਦੇ ਨਾਲ ਕੌਡੀ ਚੜਾ ਕੇ ਮੱਥਾ ਟੇਕਦੇ ਉਹ ਵੀ ਸਫਲ ਹੀ ਹੈ। ਜੇ ਮਨ ਵਿੱਚ ਭਾਵਨਾ ਨਹੀਂ, ਭਾਵੇਂ ਲੱਖਾਂ ਕਰੋੜਾਂ ਚੜਾ ਦਈਏ, ਉਹਦਾ ਵੀ ਕੋਈ ਫਾਇਦਾ ਨਹੀਂ। ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ ਜੀ।
ਜੇ ਮਨ ਵਿੱਚ ਭਾਵਨਾ ਹੈ, ਸਾਨੂੰ ਇੱਥੇ ਬੈਠੇ ਨੂੰ ਰੱਬ ਨੇ ਮਿਲ ਜਾਣਾ ਹੈ। ਜੇ ਮਨ ਵਿੱਚ ਭਾਵਨਾ ਨਹੀਂ, ਭਾਵੇਂ ਅਠਾਹਠ ਤੀਰਥਾਂ ਤੇ ਘੁੰਮ ਕੇ ਆ ਜਾਈਏ, ਕਿਤੇ ਜਾਏ ਤੋਂ ਕੋਈ ਵੀ ਫਾਇਦਾ ਨਹੀਂ ਹੋਣਾ। ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ ਜੀ।
ਜੇ ਮਨ ਵਿੱਚ ਭਾਵਨਾ ਹੈ, ਜਪਜੀ ਸਾਹਿਬ ਦੀ ਬਾਣੀ ਵਿੱਚੋਂ ਅਖੰਡ ਪਾਠ ਸਾਹਿਬ ਜਿੰਨਾ ਫਲ ਮਿਲ ਜਾਣਾ। ਜੇ ਮਨ ਵਿੱਚ ਭਾਵਨਾ ਨਹੀਂ, ਭਾਵੇਂ ਜਿੰਨੇ ਮਰਜ਼ੀ ਅਖੰਡ ਪਾਠ ਕੀਤੇ ਜਾਣ, ਕੋਈ ਵੀ ਫਾਇਦਾ ਨਹੀਂ ਹੋਣਾ। ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਮੈਂ ਤੇ ਭਾਈ ਸਮਾਪਤੀ ਦੇ ਵੱਲ ਚੱਲਿਆ ਸੀ, ਲੇਕਿਨ ਮੈਨੂੰ ਹੁਕਮ ਹੋ ਗਿਆ, ਕਹਿੰਦੇ ਬਾਬਾ ਜੀ ਪੰਜ ਸੱਤ ਮਿੰਟ ਦੇ ਵਿੱਚ ਕਹਿੰਦੇ ਦੇਗ ਸਜ ਕੇ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ 'ਚ ਪਹੁੰਚ ਜਾਣੀ ਹੈ, ਵੀ ਥੋੜ੍ਹਾ ਸਮਾਂ ਵਧਾ ਦਿਓ। ਇਸੇ ਲਈ ਸੰਗਤ ਨੂੰ ਵੀ ਬੇਨਤੀ ਹੈ, ਜਿੱਥੇ ਇੰਨਾ ਸਮਾਂ ਕੱਢਿਆ ਹੈ, ਕੇਵਲ ਪੰਜ ਸੱਤ ਮਿੰਟ ਦੀ ਗੱਲ ਹੈ। ਲਿਖਣ ਵਾਲੇ ਨੇ ਬੜਾ ਹੀ ਵਧੀਆ ਲਿਖਿਆ ਹੈ। ਲਿਖਣ ਵਾਲਾ ਲਿਖਦਾ ਹੈ, ਕਹਿੰਦਾ ਸਮਾਂ ਉਹੀ ਵਿੱਚ ਲੇਖੇ ਦੇ ਜਿਹੜਾ ਯਾਦ ਸਾਈਂ ਵਿੱਚ ਜਿਹੜਾ ਸਮਾਂ ਸਾਈਂ ਦੀ ਯਾਦ ਦੇ ਵਿੱਚ ਬਹਿ ਕੇ ਬਤੀਤ ਹੁੰਦਾ ਹੈ, ਉਹੀ ਸਮਾਂ ਲੇਖੇ ਵਿੱਚ ਪੈਣਾ।
ਗੁਜਰੇ।
ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ ਜੀ।
ਬਾਕੀ ਤੇ ਉਹੀ ਗੱਲ ਹੈ, ਜਿੱਦਾਂ ਦੇ ਦੁਨੀਆ ਦੇ ਵਿੱਚ ਆਏ, ਜਿੱਦਾਂ ਦੇ ਨਾ ਆਏ, ਇੱਕੋ ਹੀ ਗੱਲ ਹੈ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਕਿਨਕਾ ਏਕ ਜਿਸ ਜੀ ਵਸਾਵੈ ਤਾਂ ਕੀ ਮਹਿਮਾ ਨਾਮ ਦਾ ਕਿਣਕਾ, ਬਾਣੀ ਦਾ ਕਿਣਕਾ ਜੇ ਕਿਸੇ ਦੇ ਮਨ ਦੇ ਵਿੱਚ ਵਸ ਗਿਆ ਤੇ ਉਹਦੀ ਮਹਿਮਾ ਬਿਆਨ ਕੀਤੀ ਉਹ ਨਹੀਂ ਜਾ ਸਕਦੀ, ਆਖੋ ਸਤਨਾਮ।
ਗਨੀ ਨਾ ਆਵੈ। ਸ਼੍ਰੀ ਵਾਹਿਗੁਰੂ ਜੀ।
ਕੀ ਪਤਾ ਸੱਚੇ ਪਾਤਸ਼ਾਹ ਜੀਆਂ ਦਾ ਬਚਨ ਕਿਹਦੇ ਮਨ ਵਿੱਚ ਵਸ ਜਾਣਾ, ਕੀ ਪਤਾ ਥੋੜਾ ਕਿਸੇ ਨੂੰ ਵੀ ਕਿਹਦਾ ਭਲਾ ਹੋ ਜਾਣਾ ਹੈ, ਸੱਚੇ ਪਾਤਸ਼ਾਹ ਜੀਆਂ ਦੀ ਸਵੱਲੀ ਨਿਗਾਹ ਕਿਹਦੇ ਤੇ ਹੋ ਜਾਣੀ ਹੈ, ਕੀ ਪਤਾ ਕਿਹਦੇ ਉੱਤੇ ਉੱਤੇ ਸੱਚੇ ਪਾਤਸ਼ਾਹ ਨੇ ਦਿਆਲ ਹੋ ਜਾਣਾ ਹੈ। ਇਹ ਤੇ ਸਭ ਕੁਝ ਜਾਣਦੇ ਆ ਭਾਈ। ਜਿੱਦਾਂ ਬਾਬਾ ਜੀਆਂ ਨੇ ਆਪ ਜੀਆਂ ਨੂੰ ਦੱਸਿਆ ਹੈ ਵੀ ਜਿਹੜੀਆਂ ਧੀਆਂ ਦਾ ਵਿਆਹ ਜਿਹੜੇ ਸੱਚੇ ਪਾਤਸ਼ਾਹ ਜੀਆਂ ਦੇ ਬਣ ਗਏ, ਉਹਨਾਂ ਦਾ ਸੱਚੇ ਪਾਤਸ਼ਾਹ ਜੀ ਬਣ ਗਏ, ਉਹਨਾਂ ਦੀ ਲਾਜ ਪੱਤ ਰੱਖਦੇ ਆ, ਉਹਨਾਂ ਦਾ ਪਰਦਾ ਕੱਜ ਲੈਂਦੇ ਐ, ਉਹਨਾਂ ਨੂੰ ਡੋਲਣ ਨਹੀਂ ਦਿੰਦੇ, ਉਹਨਾਂ ਦਾ ਡੁੱਬਦਾ ਹੋਇਆ ਬੇੜਾ ਬੰਨੇ ਦੇ ਉੱਤੇ ਲਾ ਦਿੰਦੇ ਆ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਤੇ ਅੱਜ ਕਈ ਦਿਨ ਦਾ ਸਮਾਂ ਬਤੀਤ ਹੋ ਗਿਆ, ਸੱਚੇ ਪਾਤਸ਼ਾਹ ਜੀਆਂ ਨੇ ਆਸਣ ਲਾਇਆ ਹੋਇਆ। ਧੰਨ ਮਾਤਾ ਤ੍ਰਿਪਤਾ ਜੀ ਕਹਿੰਦੇ ਨੇ ਆਪਣੀ ਗੋਲੀ ਨੂੰ, ਜਾ ਜਾ ਕੇ ਨਾਨਕ ਨੂੰ ਬੁਲਾ ਕੇ ਲੈ ਕੇ ਆ। ਤੇ ਹੁਣ ਗੋਲੀ ਜਦੋਂ ਧੰਨ ਬਾਬਾ ਨਾਨਕ ਦੇਵ ਸਾਹਿਬ ਜੀਆਂ ਨੂੰ ਬੁਲਾਉਣ ਵਾਸਤੇ ਗਈ ਹੈ, ਜਦੋਂ ਦੇਹਲੀਆਂ ਵੜਨ ਲੱਗੀ ਹੈ, ਦੇਹਲੀਆਂ ਵੜਦੀ ਦੇ ਠੇਡਾ ਵੱਜਿਆ, ਤੇ ਜਦੋਂ ਠੇਡਾ ਵੱਜਿਆ ਉਹ ਗੋਲੀ ਡਿੱਗਣ ਲੱਗੀ ਹੈ, ਤੇ ਡਿੱਗਦੀ ਡਿੱਗਦੀ ਦਾ ਮਸਤਕ ਸੱਚੇ ਪਾਤਸ਼ਾਹ ਜੀਆਂ ਦੇ ਪੈਰ ਦੇ ਅੰਗੂਠੇ ਦੇ ਨਾਲ ਲੱਗ ਗਿਆ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਤੇ ਉਹ ਗੋਲੀ ਨੂੰ ਤਿੰਨਾਂ ਲੋਕਾਂ ਦੀ ਸੋਝੀ ਹੋ ਗਈ, ਬ੍ਰਹਮ ਦੀ ਅਵਸਥਾ ਦੇ ਵਿੱਚ ਪਹੁੰਚ ਗਈ ਹੈ। ਭੇਜਿਆ ਸੀ ਸੱਚੇ ਪਾਤਸ਼ਾਹ ਜੀਆਂ ਨੂੰ ਬੁਲਾਉਣ ਦੇ ਲਈ, ਲੇਕਿਨ ਮਾਤਾ ਜੀਆਂ ਨੂੰ ਜਾ ਕੇ ਕਹਿੰਦੇ ਨੇ, ਮਾਤਾ ਜੀ ਸੱਚੇ ਪਾਤਸ਼ਾਹ ਜੀ ਤੇ ਉੱਥੇ ਹੈ ਨਹੀਂ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਤੇ ਮਾਤਾ ਜੀ ਕਹਿੰਦੇ ਹਾਲੇ ਥੋੜਾ ਸਮਾਂ ਪਹਿਲਾਂ ਮੈਂ ਵੇਖ ਕੇ ਆਈ ਹਾਂ ਵੀ ਨਾਨਕ ਤੇ ਆਪਣੇ ਪਲੰਗ ਦੇ ਉੱਤੇ ਸੁੱਤਾ ਪਿਆ ਸੀ। ਭਲਾ ਜਿਹੜਾ ਦੁਨੀਆ ਨੂੰ ਜਗਾਉਣ ਦੇ ਲਈ ਆਇਆ ਹੋਵੇ ਉਹ ਕਿਤੇ ਸੌਂ ਥੋੜਾ ਸਕਦਾ। ਨਾਨਕ ਤੇ ਆਪਣੇ ਪਲੰਗ ਦੇ ਉੱਤੇ ਪਿਆ ਸੀ, ਮੈਂ ਹਾਲੇ ਥੋੜਾ ਸਮਾਂ ਪਹਿਲਾਂ ਵੇਖਿਆ। ਤੇ ਗੋਲੀ ਨੂੰ ਬਾਂਹ ਤੋਂ ਫੜ ਕੇ ਮਾਤਾ ਜੀ ਉੱਥੇ ਲੈ ਕੇ ਆ ਗਏ ਜਿੱਥੇ ਸੱਚੇ ਪਾਤਸ਼ਾਹ ਜੀ ਦਾ ਆਸਣ ਲੱਗਿਆ ਹੋਇਆ।
ਤੇ ਮਾਤਾ ਜੀ ਗੋਲੀ ਨੂੰ ਉੱਥੇ ਲੈ ਕੇ ਆ ਗਏ ਜਿੱਥੇ ਸੱਚੇ ਪਾਤਸ਼ਾਹ ਜੀ ਦਾ ਆਸਣ ਲੱਗਿਆ ਹੋਇਆ। ਮਾਤਾ ਜੀ ਕਹਿੰਦੇ ਨੇ ਗੋਲੀ ਨੂੰ, ਆਹ ਵੇਖ ਕੌਣ ਹੈ, ਤੈਨੂੰ ਮੈਂ ਕਿਹਾ ਸੀ ਜਾ ਕੇ ਨਾਨਕ ਨੂੰ ਬੁਲਾ ਕੇ ਲੈ ਕੇ ਆ, ਤੂੰ ਮੈਨੂੰ ਜਵਾਬ ਦੇ ਦਿੱਤਾ ਵੀ ਨਾਨਕ ਸਾਹਿਬ ਜੀ ਉੱਥੇ ਹੈ ਨਹੀਂ, ਆਹ ਦੱਸ ਮੈਨੂੰ ਕੌਣ ਹੈ ਜਿਹਨੇ ਪਲੰਗ ਦੇ ਉੱਤੇ ਆਸਣ ਲਾਇਆ ਹੋਇਆ ਹੈ। ਤੇ ਹੁਣ ਗੋਲੀ ਨੂੰ ਤੇ ਬ੍ਰਹਮ ਦਾ ਗਿਆਨ ਹੋ ਗਿਆ ਸੀ, ਤਿੰਨਾਂ ਲੋਕਾਂ ਦੀ ਸੋਝੀ ਹੋ ਗਈ ਸੀ। ਤੇ ਹੁਣ ਗੋਲੀ ਨੇ ਹੱਥ ਜੋੜੇ ਨੇ, ਮਾਤਾ ਇਹ ਕੇਵਲ ਤੇ ਕੇਵਲ ਸੱਚੇ ਪਾਤਸ਼ਾਹ ਜੀਆਂ ਦਾ ਤਨ ਪਿਆ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਕੇਵਲ ਤੇ ਕੇਵਲ ਸੱਚੇ ਪਾਤਸ਼ਾਹ ਜੀਆਂ ਦਾ ਸਰੀਰ ਪਿਆ। ਸੱਚੇ ਪਾਤਸ਼ਾਹ ਜੀ ਤੇ ਆਪਣੇ ਸਿੱਖ ਦਾ ਡੁੱਬਦਾ ਹੋਇਆ ਬੇੜਾ ਬੰਨੇ ਤੇ ਲਾਉਣ ਗਏ ਆ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਐ ਮਾਂ, ਸੱਚੇ ਪਾਤਸ਼ਾਹ ਜੀਆਂ ਦਾ ਇੱਕ ਸੇਵਕ ਹੈ ਜਿਹਦਾ ਨਾਂ ਭਾਈ ਮਨਸੁੱਖ ਹੈ। ਭਾਈ ਮਨਸੁੱਖ ਜੀਆਂ ਨੇ ਬੇੜਾ ਪਾਇਆ ਹੋਇਆ, ਇੱਕ ਬੰਨੇ ਤੋਂ ਦੂਜੇ ਬੰਨੇ ਦੇ ਉੱਤੇ ਸਮਾਨ ਲੈ ਕੇ ਜਾਂਦੇ ਐ। ਤੇ ਜਦ ਉਹਨਾਂ ਨੇ ਅੱਜ ਬੇੜਾ ਪਾਇਆ, ਬੜਾ ਹੀ ਤਕੜਾ ਤੂਫਾਨ ਆ ਗਿਆ, ਭਾਈ ਮਨਸੁੱਖ ਜੀਆਂ ਦਾ ਬੇੜਾ ਡੋਲਣ ਲੱਗ ਗਿਆ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਜਦੋਂ ਭਾਈ ਮਨਸੁੱਖ ਜੀ ਦਾ ਬੇੜਾ ਡੋਲਣ ਲੱਗ ਗਿਆ, ਭਾਈ ਮਨਸੁੱਖ ਜੀਆਂ ਨੇ ਹੱਥ ਜੋੜ ਲਏ, ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ ਦਾ ਧਿਆਨ ਲਾਇਆ, ਬੜੀ ਭਾਵਨਾ ਦੇ ਨਾਲ ਬੇਨਤੀ ਕੀਤੀ ਹੈ, ਐ ਸੱਚੇ ਪਾਤਸ਼ਾਹ, ਅੱਜ ਤੁਹਾਡੇ ਸਿੱਖ ਦਾ, ਅੱਜ ਤੁਹਾਡੇ ਸੇਵਕ ਦਾ ਬੇੜਾ ਡੋਲਣ ਲੱਗ ਗਿਆ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਆਪ ਜੀ ਨੂੰ ਬੇਨਤੀ ਹੈ ਵੀ ਆਪਣੇ ਸਿੱਖ ਦੇ ਡੁੱਬਦੇ ਹੋਏ ਬੇੜੇ ਨੂੰ, ਡੋਲਦੇ ਹੋਏ ਬੇੜੇ ਨੂੰ ਬੰਨੇ ਤੇ ਲਾ ਦਿਓ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਭਾਈ ਮਨਸੁੱਖ ਨੇ ਹੱਥ ਜੋੜੇ ਹੋਏ ਐ, ਅੱਖਾਂ ਦੇ ਵਿੱਚੋਂ ਜਲ ਵਗਦਾ ਹੈ। ਭਾਵਨਾ ਦੇ ਨਾਲ ਭਾਈ ਮਨਸੁੱਖ ਸੱਚੇ ਪਾਤਸ਼ਾਹ ਜੀਆਂ ਨੂੰ ਕੀ ਕਹਿੰਦਾ ਹੈ? ਦੁਨੀਆ ਦੀ ਸੁਣਦੇ ਮੈਂ ਕੀ ਜਾਣਾ, ਦੁਨੀਆ ਦੀ ਸੁਣਦੇ ਮੈਂ ਕੀ ਜਾਣਾ, ਜੇ ਮੇਰੀ ਸੁਣ ਲੈ ਮੰਨਾਂ। ਦੁਨੀਆ ਦੀ ਸੁਣਦਾ ਮੈਂ ਕੀ ਜਾਣਾ, ਜੇ ਮੇਰੀ ਸੁਣ ਲੈ ਤਾਂ ਮੰਨਾਂ।
ਦੁਨੀਆ ਦੀ ਸੁਣਦਾ
ਮੈਂ ਕੀ ਜਾਣਾ, ਜੇ ਮੇਰੀ ਸੁਣ ਲੈ ਤਾਂ ਮੰਨਾਂ। ਬੋਲੋ ਭੈਣੋ, ਮੈਂ ਕੀ ਜਾਣਾ। ਗੱਜ ਕੇ। ਦੁਨੀਆ ਦੀ ਸੁਣਦੇ ਮੈਂ ਕੀ ਜਾਣਾ, ਜੇ ਮੇਰੀ ਸੁਣ ਲੈ ਤਾਂ ਮੰਨਾਂ।
ਦੁਨੀਆ ਦੀ ਸੁਣਦਾ
ਮੈਂ ਕੀ ਜਾਣਾ, ਜੇ ਮੇਰੀ ਸੁਣ ਲੈ।
ਦੁਨੀਆ ਦੀ ਸੁਣਦਾ ਮੈਂ ਕੀ ਜਾਣਾ, ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ।
ਐ ਸੱਚੇ ਪਾਤਸ਼ਾਹ, ਤੇਰੀਆਂ ਦਹਿਲੀਜ਼ਾਂ ਦਾ ਮੈਂ ਖਹਿੜਾ ਨਹੀਂਓ ਛੱਡਣਾ, ਤੇਰੀਆਂ ਦਹਿਲੀਜ਼ਾਂ ਦਾ ਮੈਂ ਖਹਿੜਾ ਨਹੀਂਓ ਛੱਡਣਾ,
ਤੇਰੀਆਂ ਦਹਿਲੀਜ਼ਾਂ ਦਾ
ਮੈਂ ਖਹਿੜਾ ਨਹੀਂਓ ਛੱਡਣਾ,
ਤੇਰੀਆਂ ਦਹਿਲੀਜ਼ਾਂ ਦਾ ਮੈਂ ਖਹਿੜਾ ਨਹੀਂ ਛੱਡਣਾ, ਤੇਰੀਆਂ ਦਹਿਲੀਜ਼ਾਂ ਦਾ ਮੈਂ ਖਹਿੜਾ ਨਹੀਂਓ ਛੱਡਣਾ, ਤੇਰੀਆਂ ਦਹਿਲੀਜ਼ਾਂ ਦਾ ਮੈਂ ਖਹਿੜਾ ਨਹੀਂਓ ਛੱਡਣਾ।
ਤੇਰੇ ਦਰ ਬਾਝੋਂ ਪੱਲਾ ਕਿਤੇ ਵੀ ਨਹੀਂ ਅੱਡਣਾ, ਤੇਰੇ ਦਰ ਬਾਝੋਂ ਪੱਲਾ ਕਿਤੇ ਵੀ ਨਹੀਂ ਅੱਡਣਾ,
ਤੇਰੇ ਦਰ ਬਾਝੋਂ ਪੱਲਾ
ਕਿਤੇ ਵੀ ਨਹੀਂ ਅੱਡਣਾ,
ਤੇਰੇ ਦਰ ਬਾਝੋਂ ਪੱਲਾ ਕਿਤੇ ਵੀ ਨਹੀਂ ਅੱਡਣਾ, ਤੇਰੇ ਦਰ ਬਾਝੋਂ ਪੱਲਾ ਕਿਤੇ ਵੀ ਨਹੀਂ ਅੱਡਣਾ, ਤੇਰੇ ਦਰ ਬਾਝੋਂ ਪੱਲਾ ਕਿਤੇ ਵੀ ਨਹੀਂ ਅੱਡਣਾ।
ਭਾਈ ਮਨਸੁੱਖ, ਐ ਸੱਚੇ ਪਾਤਸ਼ਾਹ, ਮੇਰਾ ਕੁਝ ਨੀ ਗਰੀਬੜੇ ਦਾ ਜਾਣਾ, ਲਾਜ ਲੱਗੂ ਤੇਰੇ ਨਾਮ ਨੂੰ। ਮੇਰਾ ਕੁਝ ਨੀ ਗਰੀਬੜੇ ਦਾ ਜਾਣਾ, ਲਾਜ ਲੱਗੂ ਤੇਰੇ ਨਾਮ ਨੂੰ।
ਮੇਰਾ ਕੁਝ ਨੀ ਗਰੀਬ ਦਾ ਜਾਣਾ,
ਲਾਜ ਲੱਗੂ ਤੇਰੇ ਨਾਮ ਨੂੰ,
ਮੇਰਾ ਕੁਝ ਨੀ ਗਰੀਬੜੇ ਦਾ
ਜਾਣਾ, ਲਾਜ ਲੱਗੂ ਤੇਰੇ ਨਾਮ ਨੂੰ,
ਮੇਰਾ ਕੁਝ ਨੀ ਗਰੀਬੜੇ ਦਾ ਜਾਣਾ, ਲਾਜ ਲੱਗੂ ਤੇਰੇ ਨਾਮ ਨੂੰ, ਮੇਰਾ ਕੁਝ ਨੀ ਗਰੀਬੜੇ ਦਾ ਜਾਣਾ, ਲਾਜ ਲੱਗੂ ਤੇਰੇ ਨਾਮ ਨੂੰ।
ਜਿਵੇਂ ਰੱਖੀ ਸੀ ਦਰੋਪਦਾਂ ਦੀ ਲੱਜਿਆ, ਉਵੇਂ ਜਿਵੇਂ ਮੇਰੀ ਰੱਖ ਲੈ, ਜਿਵੇਂ ਰੱਖੀ ਸੀ ਦਰੋਪਦਾਂ ਦੀ ਲੱਜਿਆ, ਉਵੇਂ ਜਿਵੇਂ ਮੇਰੀ ਰੱਖ ਲੈ,
ਜਿਵੇਂ ਰੱਖੀ ਸੀ ਦਰੋਪਦਾਂ ਦੀ ਲੱਜਿਆ, ਉਵੇਂ ਜਿਵੇਂ ਮੇਰੀ
ਰੱਖ ਲੈ,
ਜਿਵੇਂ ਰੱਖੀ ਸੀ ਦਰੋਪਦਾਂ ਦੀ ਲੱਜਿਆ, ਉਵੇਂ ਜਿਵੇਂ ਮੇਰੀ ਰੱਖ ਲੈ, ਜਿਵੇਂ
ਜੋਗ ਜੋਗ ਭਗਤ ਉਪਾਇਆ, ਪੈਰ ਰੱਖਦਾ ਆਇਆ ਰਾਮ, ਨਕਸ਼ ਦੋਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਬੜੀ ਭਾਵਨਾ ਦੇ ਨਾਲ ਜਦੋਂ ਬੇਨਤੀ ਕੀਤੀ ਹੈ, ਲਿਖਣ ਵਾਲਾ ਲਿਖਦਾ, ਕਹਿੰਦੇ ਖੁਦਾ ਮਨਜ਼ੂਰ ਕਰਤਾ ਹੈ ਦੁਆ ਜਬ ਦਿਲ ਸੇ ਹੋਤੀ ਹੈ, ਮੁਸ਼ਕਿਲ ਤੋ ਦੇਹ ਹੈ ਜੇ ਬੜੀ ਮੁਸ਼ਕਿਲ ਸੇ ਹੋਤੀ। ਭਾਵਨਾ ਦੇ ਨਾਲ ਭਾਈ ਮਨਸੁੱਖ ਨੇ ਜਦੋਂ ਬੇਨਤੀ ਕੀਤੀ ਹੈ, ਭਾਈ ਮਨਸੁੱਖ ਜੀਆਂ ਦਾ ਡੋਲਦਾ ਹੋਇਆ ਡੁੱਬਦਾ ਹੋਇਆ ਬੇੜਾ, ਡਗਮਗਾਉਂਦਾ ਬੇੜਾ ਸੱਚੇ ਪਾਤਸ਼ਾਹ ਜੀਆਂ ਨੇ ਬੰਨੇ ਦੇ ਉੱਤੇ ਲਾ ਦਿੱਤਾ। ਸਾਡਾ ਵੀ ਡੁੱਬਦਾ ਬੇੜਾ ਸੱਚੇ ਪਾਤਸ਼ਾਹ ਜੀ ਬੰਨੇ ਦੇ ਉੱਤੇ ਲਾ ਦੇਣਗੇ ਜੇ ਅਸੀਂ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ ਚ ਆਵਾਂਗੇ। ਭਾਈ ਹੋਈਆਂ ਤਮਾਮ ਭੁੱਲਾਂ ਚੁੱਕਾਂ ਦੀ ਖਿਮਾ, ਕਿਸੇ ਦੀ ਸ਼ਾਨ ਤੋਂ ਖਿਲਾਫ ਕੋਈ ਬਾਹਲੀ ਗੱਲ ਕਹਿ ਗਿਆ ਹੋਵਾਂ, ਖਿਮਾ ਦਾ ਜਾਚਕ ਹਾਂ। ਸੋ ਬੇਨਤੀ ਹੈ ਭਾਈ, ਸਭ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹੈ। ਸੋ ਜਿਹੜੀਆਂ ਸੰਗਤਾਂ ਪਹੁੰਚੀਆਂ ਨੇ ਉਹਨਾਂ ਨੂੰ ਬੇਨਤੀ ਹੈ ਭਾਈ, ਸੋ ਆਪ ਜੀਆਂ ਨੇ ਸਹਿਯੋਗ ਦਿੱਤਾ, ਆਪ ਜੀ ਦਾ ਧੰਨਵਾਦ ਹੈ। ਸੋ ਕੱਲ੍ਹ ਨੂੰ ਵੀ ਇੱਦਾਂ ਹੀ ਆਪ ਜੀਆਂ ਨੇ ਪਹੁੰਚਣਾ ਹੈ, ਜਿਵੇਂ ਅੱਜ ਸਮੇਂ ਚੋਂ ਸਮਾਂ ਕੱਢਿਆ, ਕੱਲ੍ਹ ਨੂੰ ਵੀ ਸਮੇਂ ਚੋਂ ਸਮਾਂ ਕੱਢ ਕੇ ਭਾਈ ਆਪ ਜੀਆਂ ਨੇ ਆਉਣਾ ਹੈ। ਸੋ ਜਿਹੜੀਆਂ ਸੰਗਤਾਂ ਕੱਲ੍ਹ ਨੂੰ ਨਹੀਂ ਆ ਸਕਦੀਆਂ ਉਹ ਸਾਨੂੰ ਮਿਲ ਕੇ ਜਾਣ, ਕਿਉਂਕਿ ਉਹਨਾਂ ਦਾ ਜਿਹੜਾ ਸਨਮਾਨ ਹੈ ਉਹਨਾਂ ਨੂੰ ਦਿੱਤਾ ਜਾਣਾ ਹੈ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸੁਖਮਨ ਸਿੰਘ ਜੀ ਵੱਡੀ ਕਮਾਈ ਵਾਲੇ ਹੈ, ਬੜੇ ਹੀ ਅਮੋਲਕ ਬਚਨ ਹੈ, ਕਮਾਈ ਵਾਲੇ ਸਾਧੂਆਂ ਦਾ ਇਹਨਾਂ ਨੇ ਸੰਗ ਕੀਤਾ ਹੈ। ਸੋ ਸਾਡੇ ਨਾਲ ਇਹਨਾਂ ਦਾ ਅਥਾਹ ਪ੍ਰੇਮ ਹੈ। ਸੋ ਇਹਨਾਂ ਦਾ ਧੰਨਵਾਦ, ਇਹਨਾਂ ਦੇ ਜਥੇ ਦਾ ਵੀ ਧੰਨਵਾਦ।
ਭਾਈ ਕਾਕਾ ਸਿੰਘ ਜੀ ਤੇ ਭਾਈ ਗੁਰਦੀਪ ਸਿੰਘ ਜੀ ਤੇ ਭਾਈ ਇਕਬਾਲ ਸਿੰਘ ਜੀ, ਸਭ ਜਥੇ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਸੱਚੇ ਪਾਤਸ਼ਾਹ ਜੀਆਂ ਦਾ ਕੋਟਾਨ ਕੋਟ ਸ਼ੁਕਰਾਨਾ ਹੈ, ਜਿਨ੍ਹਾਂ ਨੇ ਆਪਣੀ ਨਿੱਘੀ ਗੋਦ ਵਿੱਚ ਬਹਿਣ ਦਾ ਸੁਭਾਗਾ ਸਮਾਂ ਬਖਸ਼ਿਸ਼ ਕੀਤਾ ਹੈ। ਹੁਣ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦੇ ਵਿੱਚ ਸਭ ਸੰਗਤਾਂ ਨੇ ਬੋਲਣਾ ਹੈ। ਸਭ ਸੰਗਤਾਂ ਗੱਜ ਕੇ ਬੋਲ ਕੇ ਆਪੋ ਆਪਣੀਆਂ ਹਾਜ਼ਰੀਆਂ ਲਵਾਓ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਸਾਡੇ ਐਸ ਪਿੰਡ ਦੀ ਪਿੰਡ ਨੂੰ ਬਾਬਾ ਬੰਤਾ ਸਿੰਘ ਜੀਆਂ ਨੇ ਭਾਗ ਲਾਏ ਹੈ। ਇਹ ਉਹਨਾਂ ਦੀ ਫੁਲਵਾੜੀ ਹੈ, ਉਹਨਾਂ ਨੇ ਸਾਡੇ ਪਿੰਡ ਨੂੰ ਜੋੜਿਆ ਹੈ। ਸੋ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ, ਉਹਨਾਂ ਦਾ ਕੋਟਾਨ ਕੋਟ ਸ਼ੁਕਰਾਨਾ ਹੈ, ਜਿਨ੍ਹਾਂ ਨੇ ਚਾਲੀ ਸਾਲ ਆਪਣੇ ਪਿੰਡ ਨੂੰ ਛੱਡ ਕੇ ਸਾਡੇ ਪਿੰਡ ਵਿੱਚ ਸੇਵਾ ਕੀਤੀ ਹੈ, ਨਿਸ਼ਕਾਮ ਹੋ ਕੇ ਸੇਵਾ ਕੀਤੀ ਹੈ। ਇਹ ਦੁੱਖ ਨਿਵਾਰਨ ਸਾਹਿਬ ਜੀ ਦਰਬਾਰ ਸਾਹਿਬ ਬਣਾਏ ਨੇ, ਸੋ ਉਹਨਾਂ ਦਾ ਵੀ ਕੋਟਾਨ ਕੋਟ ਸ਼ੁਕਰਾਨਾ ਹੈ। ਰਾਮ ਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ, ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ,
ਗੁਰ ਤਾਂ ਪਾਇਆ।
ਮਨ ਵਜੀਆਂ ਵਧਾਈਆਂ।